ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆ ਗਈਆਂ ਵੀਰ ਕੋਲੇ, ਇੱਕ ਗੱਭਣ ਆ ਗਈ ਵੀਰਿਓ, ਇੱਕ ਤਾਜੀ ਸੂਈ ਆ, ਜਰਸੀ ਵੈੜ ਆ ਗਈ ਆ ਵੀਰਿਓ। ਤਾਂ ਦੋਵੇਂ ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਵੀਡੀਓ ਵੀਰੇ ਪੂਰੀ ਵੇਖਿਓ, ਰੇਟ ਵੀ ਵੀਰ ਦਾ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਬਸ ਵੀਰ ਜੀ ਚੜ੍ਹਦੀ ਕਲਾ, ਤੁਸੀਂ ਆਪਦਾ ਸੁਣਾਓ?
ਵਧੀਆ ਵੀਰੇ ਵਧੀਆ।
ਵਧੀਆ ਚਾਹੀਦਾ ਵੀਰ ਜੀ।
ਹਾਂਜੀ ਵੀਰੇ, ਨਾਂ ਦੱਸੀ ਆਪਣਾ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਵੀਰੇ?
ਫੋਨ ਨੰਬਰ ਵੀਰ ਜੀ ਆਪਣਾ 9501733918।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਦੋ ਵੈੜਾਂ ਆ ਗਈਆਂ ਕੋਲੇ ਹਨਾ?
ਹਾਂਜੀ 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 ਵੀਰ ਜੀ, ਦੋਵੇਂ ਵੈੜਾਂ, ਇੱਕ ਬਿਲਕੁਲ ਢੁੱਕੀ ਤਿਆਰ ਆ, ਇੱਕ ਸੂਈ ਪੰਜਾਬ ਵਾਲੀ ਜਰਸੀ ਵੀਰ ਜੀ, ਵੱਡੀ ਜਰਸੀ।
ਹਾਂਜੀ, ਬਿਲਕੁਲ।
ਹਾਂਜੀ ਹਾਂਜੀ।
ਤਾਂ ਰੇਟ ਜਮਾਂ ਹੀ ਜਾਇਜ਼,
ਰੇਟ ਵੀਰ ਜੀ ਬਿਲਕੁਲ ਨਿੱਕੇ ਨਿੱਕੇ ਛੋਟੇ।
ਨਿੱਕੇ ਨਿੱਕੇ ਹਨਾ ਜੀ?
ਹਾਂਜੀ ਹਾਂਜੀ, ਛੋਟੇ ਬਿਲਕੁਲ ਵੀਰ ਜੀ।
ਕਿਆ ਬਾਤ ਹੈ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਵੀਡੀਓ ਐਂਡ ਤੇ ਹੀ ਦੇਖ ਲਿਓ, ਰੇਟ ਵੀਰ ਦਾ ਜਾਇਜ਼ ਆ। ਬਾਕੀ ਵੀਰੇ ਕਰਦੇ ਆ ਸ਼ੁਰੂ। ਆ ਪਹਿਲੇ ਨੰਬਰ ਵਾਲੀ ਬਾਰੇ ਦੱਸ ਦੇ ਵੀਰੇ, ਜਰਸੀ ਬਾਰੇ।
ਇਹ ਵੀਰ ਜੀ ਜਰਸੀ ਵੈੜ ਜੇ, ਪਿਓਰ ਪੰਜਾਬ ਦੀ ਜਰਸੀ ਆ।
ਠੀਕ ਹੈ ਜੀ। ਹਾਂਜੀ,
ਤੇ ਇਹ ਸੂਈ ਨੂੰ ਵੀਰ ਜੀ ਉਹ ਕੋਈ 10 ਦਿਨ ਲਾ ਲੇ, 12 ਦਿਨ ਲਾ ਲੇ, ਸੂਈ ਨੂੰ ਹੋਇਆ, ਮਗਰ ਬੱਚਾ ਜਿਹਦੇ।
ਠੀਕ ਹੈ ਜੀ। ਅੱਛਾ, ਉਹ ਬੱਚਾ ਆ ਗਿਆ।
ਹਾਂਜੀ ਹਾਂਜੀ ਵੀਰ ਜੀ, ਉਹ ਬੱਚਾ ਜੇ।
ਠੀਕ ਹੈ ਜੀ, ਠੀਕ ਹੈ ਜੀ।
ਤੇ 10 ਕਿਲੋ ਦੁੱਧ ਵੀਰ ਜੀ ਤਿਆਰ ਹੋਊਗਾ, ਭਾਵੇਂ ਕੰਡੇ ਦੇ ਵੀਰ ਭਰਾ ਕੋ ਮਿਲ ਲੇ ਤੇ ਭਾਵੇਂ ਕੋਈ ਲੀਟਰ ਮਾਰ ਕੇ ਲੈ ਜੇ।
10 ਕਿਲੋ ਤਿਆਰ ਆ। ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਸੱਚਾਈ ਆ।
ਹਾਂਜੀ ਹਾਂਜੀ ਹਾਂਜੀ।
ਖੋਲੋ ਵੀਰੇ, ਤੋਰੋ। ਤਾਂ ਵੇਖੋ ਵੀਰੇ, ਵੱਛਾ ਮਗਰ ਆ ਗਿਆ, 10 ਤੋਂ 12 ਦਿਨ ਦੇ ਕਰੀਬ ਵੀਰ ਕਹਿੰਦਾ ਸੂਈ ਹੈ, ਦੁੱਧ 10 ਲੀਟਰ ਆ ਗਿਆ ਹਨਾ।
ਬਰੀਡ ਵੀਰ ਜੀ, ਬਰੀਡ ਵੀਰ ਜੀ ਚੈੱਕ ਕਰਾ ਦਿਓ, ਪਿਓਰ ਵੀਰ ਜੀ ਪੰਜਾਬ ਦੀ ਵੱਡੀ ਜਰਸੀ।
ਬਿਲਕੁਲ ਫੇਸ ਬਹੁਤ ਸੋਹਣਾ, ਬਿਲਕੁਲ ਭਾਰੇ ਪੱਲੇ ਚ ਆ ਗਈ ਹਨਾ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਲੇਵਾ ਚੈੱਕ ਕਰ ਲਿਓ, ਐ ਫਾੜੀ ਵਾਲਾ ਲੇਵਾ ਲੱਗਿਆ ਬੜਾ ਸੋਹਣਾ। ਤਾਂ ਸੋਹਣੀ ਵੈੜ ਆ ਵੀਰੇ, ਤਾਂ ਦੁੱਧ ਦਾ ਵੀ ਸੰਘਣਾ ਹੋਊ ਵੀਰੇ ਇਹਦਾ ਹਨਾ।
ਹਾਂਜੀ ਹਾਂਜੀ ਜੀ, ਫੈਂਟ ਬੜੀ ਆਉਂਦੀ ਇਹਨਾਂ ਦੀ।
ਅੱਛਾ, ਫੈਂਟ ਚੰਗੀ ਹੋ ਹਨਾ।
ਹਾਂਜੀ ਹਾਂਜੀ, ਪੰਜਾਬ ਵਾਲੀ ਜਰਸੀ ਆ।
ਵੇਖੋ ਵੀਰੇ, ਬਹੁਤ ਸੋਹਣੀ ਵੈੜ ਆ ਗਈ ਆ। ਖਿਲਾਰੇ ਵੀਰੇ, ਥੋੜਾ ਬੱਚੇ ਦਾ ਕਾਲ ਕਰਦੀ ਹਨਾ। ਥਣ ਚੈੱਕ ਕਰ ਲਓ ਵੀਰੇ, ਸੋਹਣਾ ਥਣ ਲੱਗਾ ਤੇ ਬਹੁਤ ਸੋਹਣੀ ਵੈੜ ਆ ਵੀਰਿਓ, ਚੰਗੀ ਵੈੜ ਆ ਗਈ ਵੀਰਿਓ, ਲੇਵੇ ਵਾਲੀ ਆ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰਿਓ, ਬਹੁਤ ਚੰਗੀ ਵੈੜ ਆ ਗਈ ਆ, ਸੋਹਣੀ ਵੈੜ ਆ ਵੀਰੇ, ਜਰਸੀ ਆ ਗਈ ਆ, ਫੈਂਟ ਦੀ ਵੀ ਚੰਗੀ ਮਾਲਕ ਆ ਵੀਰ ਜੀ ਦੱਸਦੇ ਆ।
ਬਾਕੀ ਵੀਰ ਜੀ ਥੋੜੀ ਤੱਕ ਗਾਂ ਦੀ ਰੱਖਦੀ ਆ, ਬਾਕੀ ਠੰਡੀ ਸੀਲ ਚੈੱਕ ਕਰ ਲਓ।
ਹਾਂਜੀ, ਸੀਲ ਬਹੁਤ ਆ।
ਹਾਂਜੀ ਹਾਂਜੀ, ਤਿਲਾਂ ਵਾਲੀ ਵੀਰ ਜੀ ਵੈੜ ਹੈਗੀ ਜੇ।
ਕਿਆ ਬਾਤ, ਤਿਲਾਂ ਵਾਲੀ ਆ ਗਈ ਆ।
ਹਾਂਜੀ ਹਾਂਜੀ ਵੀਰ ਜੀ,
ਵੇਖੋ ਵੀਰੇ, ਤੇਲ ਆ ਗਿਆ ਥਣਾਂ ਤੇ, ਇਹ ਚੰਗੀ ਮੰਨੀ ਜਾਂਦੀ ਵੀਰੇ।
ਮੈਂ ਨਾ ਵੀਰ ਜੀ ਇਹ ਤਿਲਾਂ ਵਾਲੀ ਗਾਂ ਹੋਈ ਤੇ ਤਿਲਾਂ ਵਾਲੀ ਝੋਟੀ ਹੋਈ, ਇਹ ਵੀਰ ਜੀ ਬਹੁਤ ਲੱਕੀ ਮੰਨੀ ਜਾਂਦੀ ਹੈ।
ਹਾਂਜੀ ਹਾਂਜੀ, ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ, ਸੋਹਣੀ ਵੈੜ ਆ ਗਈ ਆ, ਥਣ ਚੰਗਾ ਲੱਗਿਆ।
ਹਾਂਜੀ ਹਾਂਜੀ ਵੀਰ ਜੀ,
ਤਾਂ ਚਵਾਈ ਚੂਈ ਵੀਰੇ ਇੱਕ ਨੰਬਰ।
ਮੈਂ ਨਾ ਵੀਰ ਜੀ ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ, ਸੋਹਣੀ ਵੈੜ ਆ ਗਈ ਵੀਰੇ ਹਨਾ, ਕੁਆਲਿਟੀ ਆ, ਥਣ ਬੜਾ ਪਿਆਰਾ, ਸੀਲ ਸਲੱਗ ਹਨਾ।
ਹਾਂਜੀ ਹਾਂਜੀ। ਬਾਕੀ ਵੀਰ ਜੀ ਜਿੱਥੋਂ ਲਿਆਂਦੀ ਆ ਨਾ, ਜਿੱਥੋਂ ਲਿਆਂਦੀ ਆ ਉਹ ਵੀਰ ਜੀ ਪਾਣੀ ਆਉਣ ਕਰਕੇ ਉਹਨਾਂ ਦਾ ਇੱਥੋਂ ਤੱਕ ਮੰਦਾ ਹਾਲ ਹੋ ਗਿਆ ਕਿ ਉਹਨਾਂ ਤੂੜੀ ਵੀ ਮੁੱਲ ਲੈ ਕੇ ਪਾਉਂਦੇ ਸੀਗੇ, ਜਿੱਥੋਂ ਵੀਰ ਜੀ ਆਪਾਂ ਵੈੜ ਖੋਲ ਕੇ ਲਿਆਂਦੀ ਹੈ।
ਹਾਂਜੀ, ਅੱਛਾ, ਤੂੜੀ ਵੀ ਜਾਨੀ ਕਿ ਮੁੱਲ। ਠੀਕ ਆ ਜੀ,
ਆਪਣੇ ਕੋਲ ਵੀਰ ਜੀ ਪਿਛਲੇ ਘਰ ਦੀ ਵੀਡੀਓ ਹੈਗੀ ਆ, ਉਹਨਾਂ ਦੀ ਸਾਂਭ ਦੀ ਵੀਡੀਓ ਹੈਗੀ ਆ ਆਪਣੇ ਕੋਲ।
ਸਾਂਭਦੀ ਆ ਗਈ ਆ।
ਹਾਂਜੀ ਹਾਂਜੀ
ਤਾਂ ਵੇਖੋ ਵੀਰਿਓ, ਸੋਹਣੀ ਵੈੜ ਆ, ਕਿਹੜਾ ਵੀਰ ਲੈ ਜਾਊਗਾ। ਬਾਕੀ ਐਨ ਦੁੱਧ ਦੀਆਂ ਪੈਪਾਂ ਪੂਪਾਂ ਲੱਗੀਆਂ, ਠੰਡੀ ਸੀਲ ਆ ਗਈ ਆ।
ਦੁੱਧ ਵੀਰ ਜੀ ਨਾਰਮਲ ਸੇਵਾ ਤੇ ਵੀ 14-15 ਕਿਲੋ, 14-15 ਕਿਲੋ ਕਰ ਜੂ ਵੈੜ।
ਨੌ ਕਲਾ ਥਾਣਾ 14-15 ਕਿਲੋ,
ਹਾਂਜੀ ਹਾਂਜੀ, ਹੁਣ ਵੀਰ ਜੀ ਮੌਕੇ ਦਾ ਜਿਹੜਾ 10 ਕਿਲੋ ਤਿਆਰ ਆ, 10 ਕਿਲੋ ਵੀਰ ਜੀ ਬਿਲਕੁਲ ਜਿਹੜਾ ਤਿਆਰ ਆ।
10 ਕਿਲੋ। ਕਿਆ ਬਾਤ ਆ ਜੀ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ?
ਮੁੱਲ ਵੀਰ ਜੀ ਆਪਾਂ ਨਿੱਕੇ ਨਿੱਕੇ ਕਰਨੇ ਆ ਤੇ ਲਾਸਟ ਤੇ ਆਪਾਂ ਆਫਰ ਵੀ ਲਾਵਾਂਗੇ।
ਹਾਂਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ, ਮੁੱਲ ਵੀਰ ਜੀ ਦਾ ਕਰ ਦਈਏ ਕੋਈ 38,000 ਰੁਪਇਆ ਕਰ ਦਈਏ।
38?
ਹਾਂਜੀ ਹਾਂਜੀ,
ਠੀਕ ਹੈ ਵੀਰੇ, ਛੋਟ ਛਾਪਾ ਹੋ ਜੂ।
ਛੋਟ ਛੱਪਾ ਕਰ ਦਈਏ, 35 ਦੇ ਵਿੱਚ ਹੀ ਦੇ ਦਈਏ
ਹਾਂਜੀ, ਠੀਕ ਹੈ ਵੀਰੇ। 1000 ਛੱਡ ਦੇ, 34 ਦੀ ਹਾਂ ਨਾ।
ਵੀਰ ਜੀ। ਹਾਂ ਨਾ 33 ਦੀ ਵੈੜ ਦੇ ਦਿੰਦੇ ਆ, 33 ਦੀ ਵੀਰ ਜੀ।
33 ਦੀ।
ਹਾਂ ਨਾ, ਨਿੱਕਾ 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 ਵੀਰ ਜੀ ਮੁੱਲ।
ਤਾਂ ਵੇਖੋ ਵੀਰਿਓ, ਰੇਟ ਵੇਖ ਲਓ, ਨੋਰਮਲ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, 33,000 ਦੀ ਵੈੜ ਹੋ ਜੂ, ਸੋਹਣੀ ਵੈੜ ਆ ਜਰਸੀ, ਥਣ ਥੁਣ ਲੇਵੇ ਦੀ ਬਹੁਤ ਸਾਫ਼ ਆ ਵੀਰਿਓ।
ਠੰਡੀ ਸੀਲ ਵੀਰ ਜੀ ਇੱਕ ਵਾਰ ਫੇਰ ਚੈੱਕ ਕਰ ਲਓ।
ਸੀਲ ਬਹੁਤ ਆ ਵੀਰੇ, ਹਨਾ?
ਹਾਂਜੀ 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 ਹਾਂਜੀ, ਦੇਖ ਲਓ।
ਸੀਲ ਬਹੁਤ ਆ। ਵੇਖੋ ਵੀਰਿਓ, ਸੋਹਣੀ ਸੁਨੱਖੀ ਵੈੜ ਹੈਗੀ ਆ, ਸੀਲ ਸਲੱਗ। ਕੀ ਬਾਤ ਹੈ ਜੀ, ਸੋਹਣੀ ਵੈੜ ਆ ਵੀਰੇ। ਹਾਂ ਨਾ।
33 ਦੀ ਵੀਰ ਜੀ ਹੁਣ।
ਠੀਕ ਹੈ ਜੀ।
ਹਾਂਜੀ ਹਾਂਜੀ, ਦੂਜੇ ਨੰਬਰ ਦੇ ਵੀਰ ਜੀ ਆ ਗਈ HF।
ਦੂਜੇ ਨੰਬਰ ਤੇ ਆ ਗਈ ਵੀਰੇ HF ਆ।
ਹਾਂਜੀ ਹਾਂਜੀ, HF ਕ੍ਰੋਸ ਹੈ ਵੀਰ ਜੀ।
ਠੀਕ, HF cross ਆ ਗਈ, ਸਾਹੀਵਾਲ ਚ ਆ ਗਈ ਹਨਾ, ਕ੍ਰੋਸ ਹੀ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ, ਕ੍ਰੋਸ ਵੀਰ ਜੀ। ਹਫਤਾ ਲੈ ਜਾਊ ਵੀਰ ਜੀ ਵੈੜ ਜੇ, ਪਰ ਹਾਂਜੀ ਹਾਂਜੀ, ਪਰ ਵੀਰ ਜੀ ਹਫਤੇ 'ਚ ਵੈੜ ਨੇ ਫੁੱਟ ਫੁੱਟ ਬਾਹਰ ਆਉਣੀ ਆ।
ਗੁਲਾਬੀ ਥਣ, ਬਿਲਕੁਲ।
ਹਾਂਜੀ, ਢਿੱਲਾ ਢੁੱਲਾ ਚੈੱਕ ਕਰ ਲਓ ਤੁਸੀਂ, ਵੇਖ ਲਓ ਵੀਰ ਜੀ ਇਹਦੇ।
ਢਿੱਲਾਂ ਬਹੁਤ ਨੇ ਵੀਰੇ, ਹਨਾ? ਬਣੂ ਬਹੁਤ।
ਹਾਂਜੀ ਹਾਂਜੀ ਵੀਰ ਜੀ, ਹਜੇ ਹਾਂਜੀ ਵੀਰ ਜੀ ਹਫਤਾ ਲੈ ਜਾਣਾ ਵੈੜ ਨੇ ਜੀ।
ਕਿਆ ਬਾਤ ਹੈ। ਇੱਕ ਹਫਤਾ ਪਿਆ। ਖੋਲੋ ਵੀਰੇ, ਖੋਲੋ। ਤਾਂ ਵੇਖੋ ਵੀਰੇ, ਇੱਕ ਹਫਤਾ ਬਾਕੀ ਆ, ਸੋਹਣੀ ਵੈੜ ਆ ਗਈ ਆ, ਰੰਗ ਰੁੰਗ ਚੰਗਾ ਘੈਂਟ ਲੱਗਿਆ, ਥਣ ਵੀ ਵਧੀਆ ਵੀਰੇ, ਗੁਲਾਬੀ ਥਣ ਆ ਗਿਆ ਤੇ ਲੇਵਾ ਚੈੱਕ ਕਰ ਲਓ, ਬਹੁਤ ਸੋਹਣਾ ਲੇਵਾ ਲੱਗਿਆ ਵੀਰੇ। ਫਿਰ ਦੁੱਧ ਚੰਗਾ ਚਵਾ ਜੂ ਇਹ ਵੀ।
ਮੈਂ ਨਾ ਵੀਰ ਜੀ ਦੁੱਧ 13-14 ਕਿਲੋ ਦੇ ਵੀਰ ਜੀ ਪਿਛਲੇ ਸੂਏ ਨੇ ਚੋਇਆ, ਐ ਕਿ ਦੂਜਾ ਸੂਆ ਸੂਣੀ ਹੈ।
ਹਾਂਜੀ, ਠੀਕ ਹੈ ਜੀ। ਦੁੱਧ ਵਾਲੇ ਡੱਕੇ ਲਾਊ।
ਹਾਂਜੀ ਹਾਂਜੀ ਵੀਰ ਜੀ,
ਥਣ ਬੜਾ ਪਿਆਰਾ ਲੱਗਿਆ, ਗੁਲਾਬੀ ਥਣ ਆ ਗਿਆ ਵੀਰਿਓ, ਲੇਵਾ ਸੋਹਣਾ ਲੱਗਿਆ। ਤਾਂ ਦਿਨ ਲੈ ਜੂ ਫਿਰ ਉਹਦਾ ਬਣੂ ਬਹੁਤ, ਹਨਾ ਜੀ?
ਬਣੂ ਵੀਰ ਜੀ ਬੜਾ ਹਜੇ।
ਠੀਕ ਹੈ ਜੀ। ਵੇਖੋ ਵੀਰਿਓ, ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ ਲੇਵਾ, ਸਫਾਈਆਂ ਬਹੁਤ ਨੇ ਲੇਵੇ ਦੀਆਂ, ਥਣ ਬੜਾ ਪਿਆਰਾ ਲੱਗਿਆ। ਤਾਂ ਵੀਰੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ, ਠੰਡੀ ਸੀਲੇ ਵੀ ਚੈੱਕ ਕਰਾ ਦਿਓ,
ਕਿਆ ਬਾਤ ਆ। ਤਾਂ ਸੀਲ ਪਸ਼ੂ ਕਈ ਵੀਰਾਂ ਦੀ ਬੜੀ ਡਿਮਾਂਡ ਹੁੰਦੀ ਆ, ਹਨਾ ਜੀ?
ਵੇਖ ਲਓ। ਹਾਂਜੀ ਹਾਂਜੀ ਵੀਰ ਜੀ, ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰ ਦਈਏ, 35 ਕਰ ਦਈਏ।
ਤਾਂ ਵੀਰੇ ਇਹਦਾ ਮੁੱਲ 35?
ਹਾਂਜੀ ਹਾਂਜੀ,
ਮਾਨ ਤਨ ਵੀਰੇ 35 ਚੋਂ ਹੀ?
ਮਾਨਤਾਨ ਕਰ ਦਈਏ, ਇਹ ਵੀ ਵੀਰ ਜੀ ਹਾਂ ਨਾ 33 ਦੇ ਦਈਏ।
ਹਾਂਜੀ, 33 ਦੀ।
ਹਾਂਜੀ ਹਾਂਜੀ, ਹਾਂ ਨਾ ਬਿਲਕੁਲ।
ਕਿਆ ਬਾਤ, ਕਿੱਥੋਂ ਵੀਰੇ ਕੱਢ ਕੇ ਨਾ ਆਇਆ ਜੀ ਭਾਲੀਆਂ 33 33,000 ਦੀਆਂ?
ਮੈਂ ਨਾ ਵੀਰ ਜੀ ਆਪਾਂ ਜਿੰਨੇ ਰੇਟ ਦੇ ਪਸ਼ੂ ਮਿਲੇ ਨਾ, ਆਪਾਂ ਵੀਰ ਜੀ ਦੱਸ ਕੇ ਕੋਈ 5-700 ਲੈ ਕੇ ਨਾ ਜਿਹੜਾ ਕਮਾਈ ਤੇ ਆਪਾਂ ਵੀਰ ਜੀ ਪਸ਼ੂ ਦੇ ਦੇਣਾ।
ਵੇਖੋ ਵੀਰੇ। ਹਾਂਜੀ, ਬਿਲਕੁਲ, ਪਸ਼ੂ ਦੇ ਦੇਣਾ।
ਹਾਂਜੀ ਹਾਂਜੀ ਵੀਰ ਜੀ,
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ, ਉਹ ਰੇਟ ਵੀਰ ਦਾ ਜਮਾਂ ਹੀ ਜਾਇਜ਼ ਆ ਦੋਵਾਂ ਵੈੜਾਂ ਦਾ। ਤਾਂ ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ।
ਬਾਕੀ ਵੀਰ ਜੀ ਵੈੜ ਵੇਖ ਲਓ ਵੀ ਹਲੇ ਕਿੰਨਾ ਬਾਹਰ ਆਊਗੀ।
ਢਿੱਲਾਂ ਬਹੁਤ ਨੇ ਵੀਰੇ, ਹਨਾ, ਲੇਵੇ ਦੀਆਂ।
ਹਾਂਜੀ ਹਾਂਜੀ, ਵੇਖ ਲਓ ਵੀਰ ਜੀ। ਹਾਂਜੀ ਹਾਂਜੀ
ਕਿਆ ਬਾਤ ਹੈ ਜੀ। ਤਾਂ ਵੀਰੇ ਇਹ ਤਾਂ ਰੇਟ ਹੋ ਗਏ ਤੇਰੇ ਵੈੜਾਂ ਦੇ, ਹਨਾ? ਬਿਲਕੁਲ ਹੀ ਜਾਇਜ਼ ਹੋ ਗਿਆ।
ਹਾਂਜੀ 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 ਹਾਂਜੀ, ਗੱਭਣ ਹੈ ਵੀਰ ਜੀ ਦੋਨੋਂ।
ਇੱਕ ਸੂਈ ਆ, ਇੱਕ ਗੱਬਣ ਵੀਰਿਓ। ਬਿਲਕੁਲ ਬਿਲਕੁਲ ਜੀ।
ਤੇ ਇੱਕ ਵੀਰ ਜੀ ਆਫਰ ਲਾ ਦਈਏ ਵੱਡੀ ਵੀ ਆਪਾਂ ਵੀਰ ਜੀ ਜੋੜੇ ਦੀ ਪਹੁੰਚ ਫ੍ਰੀ ਕਰਨੀ ਆ।
ਹਾਂਜੀ, ਜੋੜੇ ਦੀ ਪਹੁੰਚ ਫ੍ਰੀ?
ਹਾਂਜੀ ਵੀਰ ਜੀ, ਜਿੱਥੋਂ ਕਿਸੇ ਮਰਜ਼ੀ ਵੀਰ ਭਰਾ ਕੋ ਫੋਨ ਲਾ ਲੇ, ਜਿੱਥੋਂ ਦੀ ਵੀ ਹੋਊਗੀ।
ਨਹੀਂ, 100 ਕਿਲੋਮੀਟਰ ਤਾਈਂ ਪਹੁੰਚ ਆ।
ਨਾ ਨਾ ਵੀਰ ਜੀ, 100 ਕਿਲੋਮੀਟਰ ਨਹੀਂ, ਸਾਰੀ ਪਹੁੰਚ ਫ੍ਰੀ ਆ, ਚਾਹੇ ਜਿੱਥੇ ਮਰਜ਼ੀ ਮੰਗਾ ਲਓ ਭਾਵੇਂ।
ਹਾਂਜੀ, ਪੰਜਾਬ 'ਚ ਕਿੱਥੇ ਮਰਜ਼ੀ ਜਾ। ਤਾਂ ਵੀਰੇ ਕਈ ਵੀਰਾਂ ਨੂੰ 7-8 ਹਜ਼ਾਰ ਕਿਰਾਇਆ ਪੈ ਜਾਂਦਾ।
ਮੈਂ ਨਾ ਵੀਰ ਜੀ, ਅਸੀਂ ਦਵਾਂਗੇ।
ਕਿਆ ਆਫਰ ਹੀ ਦੀਵਾਲੀ ਲਾਤੀ ਫਿਰ।
ਆਫਰ ਵੀਰ ਜੀ, ਦੀਵਾਲੀ ਦਾ ਆਫਰ ਲਾਉਣਾ ਵੀ ਪਹੁੰਚ ਫ੍ਰੀ ਕਰਨੀ ਹੈ।
ਇਹਨੂੰ ਆਂਦੇ ਆਫਰ ਵੀਰੇ, ਹਨਾ ਲਾਈ, ਕਿਉਂਕਿ ਭਾਵੇਂ 7000 ਕਿਰਾਇਆ ਪੈ ਜੇ, 8 ਪੈ ਜੇ ਵੀਰੇ, ਇਹ ਚੀਜ਼ ਨਹੀਂ ਵੇਖਣੀ।
ਹਾਂਜੀ ਹਾਂਜੀ ਵੀਰ ਜੀ, ਹਾਂਜੀ
ਤਾਂ ਪਸ਼ੂ ਵੀ ਸਾਫ ਸੁਥਰੇ ਆ ਵੀਰਿਓ, ਬੇਚਿੰਤ ਹੋ ਗਏ, ਬੇਸ਼ੱਕ ਚਵਾਈ ਕਰੋ, ਪਾਸ ਕਰੋ, ਇੱਕ ਨੰਬਰ ਪਸ਼ੂ, ਸੋਹਣੀ ਸੁਨੱਖੀਆਂ ਵਹਿੜਾਂ ਤੇ 33-33 ਹਜ਼ਾਰ ਦੀਆਂ ਵੀਰੇ ਹੋ ਗਈਆਂ ਸੀ, ਤੇ ਪੂਰੇ ਪੰਜਾਬ 'ਚ ਪਹੁੰਚ ਫ੍ਰੀ।
ਹਾਂਜੀ ਹਾਂਜੀ ਦੇਣੇ ਵੀਰ ਜੀ। ਹਾਂਜੀ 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 33-33 ਹਜ਼ਾਰ ਦੀਆਂ ਵੀਰ ਜੀ ਦੇ ਦੇਣੀਆਂ। ਪਹੁੰਚ ਵੀਰ ਜੀ ਫ੍ਰੀ ਪਹੁੰਚ ਪੂਰੇ ਪੰਜਾਬ ਦੀ।
ਨਹੀਂ, ਇਹ ਬਹੁਤ ਵਧੀਆ ਵੀਰੇ ਆਫਰ ਤਾਂ ਇਹਨੂੰ ਆਂਦੇ ਹਨਾ।
ਹਾਂਜੀ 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 ਵੀਰ ਜੀ,
ਤਾਂ ਵੇਖੋ ਵੀਰਿਓ, ਸੋਹਣੀਆਂ ਸੁਨੱਖੀਆਂ ਵਹਿੜਾਂ ਨੇ। ਤਾਂ ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਇੱਕ ਵਾਰੀ ਜੋੜਾ ਖੋਲਦੇ ਵੀਰੇ ਇਕੱਠਾ ਹੀ। ਤਾਂ ਵੇਖੋ ਵੀਰੇ, ਰੇਟ ਵੀਰ ਦਾ ਚੈੱਕ ਕਰ ਲਿਆ ਤੇ ਜਿਹੜੀ ਆਫਰ ਲਾਤੀ ਆ। ਕਈ ਵਾਰੀ ਵੀਰੇ ਕਹਿੰਦੇ ਹੁੰਦੇ ਆ 100 ਕਿਲੋਮੀਟਰ ਤਾਈਂ ਵੀਰੇ ਫ੍ਰੀ ਕੀਤਾ ਆ, ਕਿਤੇ ਵਿੱਚ ਨਫਾ ਤਾਂ ਨਹੀਂ ਜ਼ਿਆਦਾ ਮੰਗਿਆ। ਤਾਂ ਵੀਰੇ ਪੂਰੇ ਪੰਜਾਬ 'ਚ ਹੀ ਲਾਤੀ, ਕਿਆ ਬਾਤ ਹੈ, ਭਾਵੇਂ ਬਚੇ ਨਾ ਬਚੇ ਕੁਝ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਤਾਂ ਵੀਰੇ ਭਾਵੇਂ 10-12 ਹਜ਼ਾਰ ਕਿਰਾਇਆ ਪੈ ਜੇ, <laughs> ਕਿਆ ਬਾਤ ਹੈ, ਇਹਨੂੰ ਆਂਦੇ ਆਫਰ ਵੀਰੇ, ਚੈੱਕ ਕਰ ਲਓ।
ਮੈਂ ਨਾ ਵੀਰ ਜੀ, ਜਿੰਨਾ ਮਰਜ਼ੀ ਪੈ ਜੇ।
ਤਾਂ ਰੇਟ ਵੀ ਜਮਾਂ ਹੀ ਜਾਇਜ਼ ਵੀਰੇ, ਇਹੋ ਜਿਹੀਆਂ ਵੈੜਾਂ ਹਰ ਇੱਕ ਵੀਰ ਵੀਡੀਓ ਵੇਖਦਾ ਹਨਾ। ਕੀ ਕੀ ਰੇਟ ਆ ਵੀਰੇ, ਕੋਈ 45 45 ਵਾਲੇ ਨਹੀਂ ਹੈਗੇ, ਜਮਾਂ ਹੀ ਜਾਇਜ਼ 33 33 ਵਾਲੇ।
ਹਾਂਜੀ ਹਾਂਜੀ ਵੀਰ ਜੀ, ਹਾਂਜੀ
ਤਾਂ ਵੀਰੇ ਲੁੱਟ ਲਓ, ਮੇਲੇ ਵਾਲੀ ਗੱਲ ਆ। ਤਾਂ ਇਹ ਤਾਂ ਵੀਰੇ ਤੇਰੇ ਪਹਿਲੇ ਫੋਨ ਤੇ ਵਿਕਣ ਵਾਲੀਆਂ। ਤਾਂ ਬਾਕੀ ਚਲੋ ਕਿੰਨਾ ਵੀਰਾਂ ਦੇ ਕਰਮਾਂ 'ਚ ਹਨਾ।
ਹਾਂਜੀ ਹਾਂਜੀ ਵੀਰ ਜੀ।
ਤਾਂ ਵੇਖੋ ਵੀਰੇ, ਸੋਹਣੀਆਂ ਥਣ ਭਾਂਡੇ ਵਾਲੀਆਂ ਨੇ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ ਜੀ। ਤਾਂ ਇੱਕ ਵਾਰੀ ਐਡਰੈਸ ਵੀਰੇ ਆਪਣਾ ਬੋਲੇ।
ਆਪਣਾ ਵੀਰ ਜੀ ਨਾਂ ਸਾਈਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ,
ਹਾਂਜੀ ਹਾਂਜੀ। ਫੋਨ ਨੰਬਰ ਵੀਰ ਜੀ ਆਪਣਾ 9501733918।
ਠੀਕ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।